ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਿਰਜੇਕੇ ਵਿੱਚ। ਮਿਰਜੇਕੇ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਅੰਗਰੇਜ਼ ਸਿੰਘ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਨੂੰ ਵਿਖਾਉਣਾ ਮਿੱਤਰੋ, ਝੋਟੀਆਂ ਤੋਕੜਾਂ ਭਰਾਵਾਂ ਵਾਲਿਆਂ ਦੇ ਬਹੁਤ ਫੋਨ ਆਉਂਦੇ ਆ, ਕਿਉਂਕਿ ਹਰ ਇੱਕ ਬੰਦਾ ਲੱਖ ਰੁਪਈਆ ਨਹੀਂ ਅੱਜ ਕੱਲ੍ਹ ਦੀ ਮਹਿੰਗਾਈ ਦੇ ਦੌਰ ਦੇ ਵਿੱਚ ਲਾ ਸਕਦਾ। ਅਗਲੇ ਨੂੰ ਹਰ ਇੱਕ ਨੂੰ ਇਹ ਹੁੰਦਾ ਵੀ ਥੋੜੇ ਪੈਸੇ 'ਚ ਮੈਂਹ ਬਣ ਜੇ। ਆਹ ਚੱਕੋ ਫਿਰ ਤੁਹਾਡੇ ਲਈ ਮਿੱਤਰੋ ਮੈਂਹ ਲੈ ਕੇ ਆ ਗਿਆ। ਦੁੱਧ ਕਿੰਨਾ ਵਾ ਇਹਦੇ ਥੱਲੇ, ਕਿੰਨੇ ਚਿਰ ਦੀ ਸੂਈ ਆ, ਕੀ ਇਹਦੇ ਮਗਰ ਕੱਟਾ ਕੇ ਕੱਟੀ ਆ? ਕੱਟੀ ਆ ਮੇਰੇ ਹਿਸਾਬ ਨਾਲ ਮਗਰ ਇਹਦੇ।
ਕੱਟੀ ਆ।
ਸਾਰੀ ਡਿਟੇਲ ਜਾਣਦੇ ਹੋਏ ਆਪਾਂ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਅੰਗਰੇਜ਼ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਠੀਕ ਆ।
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਇਹ ਫਿਰ ਯਾਰ ਅੰਗਰੇਜ਼ ਦੀ ਮੱਝ ਆ ਹੈ, ਤੇ ਉਹ ਦਵਾਈ ਲੈਣ ਗਿਆ ਅੱਜ ਹੈ।
ਹਾਂਜੀ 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 ਹਾਂਜੀ।
ਠੀਕ ਆ ਜੀ, ਦਵਾਈ ਲੈਣ ਗਿਆ ਹੋਇਆ ਬਾਈ, ਠੀਕ ਨਹੀਂ ਗਾ ਥੋੜਾ ਜਿਹਾ ਇਸ ਕਰਕੇ। ਅੱਛਾ ਤੇ ਬਾਈ ਇਹ ਝੋਟੀ ਦੇ ਥੱਲੇ ਕਿੰਨਾ ਦੁੱਧ ਆ ਬਾਈ?
ਦੁੱਧ ਦੇ ਥੱਲੇ ਯਾਰ ਆਪਾਂ 7 ਨਹੀਂ ਕਹਿੰਦੇ, 6 ਹੋਊ ਪੱਕਾ।
ਠੀਕ ਆ ਬਾਈ, ਤੇ ਕੱਟੀ ਮਗਰ ਕੇ ਕੱਟਾ?
ਹੂੰ ਹੂੰ ਕੱਟੀ ਆ ਮਗਰ ਬਾਈ।
ਠੀਕ ਆ, ਸੂਈ ਕਿੰਨੇ ਕੁ ਟਾਈਮ ਦੀ ਹੋਈ?
ਸੂਈ ਕੋਈ 2 ਮਹੀਨੇ ਮੰਨ ਲੈ, 2.5 ਮੰਨ ਲੈ ਬਾਈ, ਇੱਥੇ ਜੀ ਹੈ।
ਠੀਕ ਆ ਵੀਰੇ, ਤੇ ਬੱਚਾ ਇਹਦਾ ਉਹ ਸਾ ਦੂਜਾ ਗੱਬਣ ਗੁੱਬਣ ਸੌਰੀ ਗਾਂ ਬਣੀ ਬੁਣੀ ਨਹੀਂ ਹੈ।
ਉਹ ਕੱਟੀ ਮਗਰ। ਨਾ ਇਹ ਨਹੀਂ ਬਣੀ ਬੁਣੀ ਨਹੀਂ ਬਾਈ। ਹਾਂ
ਝੋਟੀ ਚੰਗੀ ਆ ਯਾਰ, ਦੁੱਧ ਤਾਂ ਹੋਰ ਵੀ ਵਾਧੂ ਕਿਲੋ ਖੰਡ ਕਿ ਨਹੀਂ ਵੱਧ?
ਹਾਂਜੀ ਹਾਂਜੀ ਹਾਂਜੀ। ਬਾ ਬੋਲੂਗੀ ਹੁਣ ਥੋੜੇ ਚਿਰ ਚ ਮੇਰੇ ਹਿਸਾਬ ਨਾਲ।
ਬੋਲੂਗੀ ਫਿਰ, ਤਿਆਰੀ ਦੇ ਵਿੱਚ ਹੀ ਆ ਹਨਾ। ਚਲ ਬੋਲ ਪਏ ਵਧੀਆ, ਸਗੋਂ ਬਣ ਕੇ ਰਹਿ ਵੀ ਜਾਊਗੀ ਹੁਣ।
ਹਾਂਜੀ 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 ਹਾਂਜੀ
ਮੌਸਮ ਠੀਕ ਹੈ ਨਾ? ਹਾਂ।
ਹਾਂਜੀ।
ਅੱਛਾ ਅੰਗਰੇਜ਼ ਬਾਈ ਕੀ ਰੇਟ ਰਹੂਗਾ ਵੀਰੇ ਇਹਦਾ?
ਹੈਂ
ਰੇਟ ਇਹਦਾ
ਰੇਟ ਵੀਰੇ 65,000 ਨੇ।
ਮਾਣ ਤਾਣ ਹੋ ਜਾਊ ਕਿੰਨਾ ਕੁ ਕਰ ਗਿੱਲ ਹੀ ਕਰੂਗਾ?
ਹਾਂ ਮਾੜਾ ਮੋੜ ਕਰ ਲਾਂਗੇ ਮਾਨਤਨ। ਮਾਨਤਨ ਬਾਈ ਗਿੱਲ ਹੀ ਕਰੂਗਾ। ਹਾਂਜੀ ਹਾਂਜੀ ਹਾਂਜੀ
ਗਿੱਲ ਨੇ ਵੀਡੀਓ ਬਣਾਈ ਤੇ ਗਿੱਲ ਹੀ ਮਾਣ ਤਾਣ ਕਰੂਗਾ।
ਹਾਂਜੀ। ਆਪਾਂ ਤਾਂ ਖੋਲ ਕੇ ਵਿਖਾਤੀ ਹੈ।
ਫਿਰ ਤਾਂ ਦੇ ਦਈਏ 2 ਘੱਟ 60 ਦੀ।
ਨਹੀਂ ਇਹ ਬਾਈ ਉਸੇ ਨਾਲ ਗੱਲ ਕਰ ਲਈ, ਨੰਬਰ ਤੇ ਕਨੈਕਟ ਕਰ ਲਓ ਹਨਾ।
ਉਸੇ ਦਾ ਨੰਬਰ ਤੇ ਨੰਬਰ ਕਿੰਨਾ?
ਹਾਂ
9417495761, 9417495761, 9417495761 ਤੇ ਕਰਨੀ ਆ ਤੁਸੀਂ ਬਾਈ ਦੇ ਨਾਲ ਗੱਲਬਾਤ।
ਹਾਂਜੀ।
ਗੱਲਬਾਤ ਲਈ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ। ਮਗਰ ਕੱਟੀ ਆ, 6-7 ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ, ਚਵਾਈ ਚੂਈ ਦੀ ਓਕੇ ਦੀ ਰਿਪੋਰਟ ਆ। ਦੂਜਾ ਸੂਆ ਨਾ ਵੀਰੇ ਕਿ ਪਹਿਲਣ? ਪਹਿਲਣ ਹੀ ਆ।
ਇਹ ਪਹਿਲਾ ਸੂਆ ਹੀ ਹੈ ਬਾਈ।
ਹਾਂ, ਪਹਿਲਣ ਝੋਟੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।